ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗਿੱਲੀ, ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ। ਦੋਸਤੋ, ਅੱਜ ਦੀ ਖਾਸ ਵੀਡੀਓ ਇਸ ਗਾਂ ਦੀ ਆ, ਸੂਣ ਨੂੰ ਤਿਆਰ ਆ, ਚੰਗਾ ਹਵਾਨਾ ਜਿਹੜਾ ਗਾਂ ਨੇ ਤਿਆਰ ਕੀਤਾ ਹੋਇਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਦੇ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਜਿਹੜੀ ਖਰੀਦ ਲਿਆ। ਨੰਬਰ ਮੈਂ ਵੀਰ ਦਾ ਸਕਰੀਨ ਉੱਤੇ ਲਾ ਦੂੰਗਾ। ਦੋਸਤੋ, ਇਹ ਵੈੜ ਦੂਜਾ ਸੂਆ ਸੂਣ ਲਈ ਤਿਆਰ ਆ। ਪਹਿਲੇ ਸੂਏ ਦਾ ਵੀਰ ਕਹਿੰਦਾ ਮਿਲਕ ਰਿਕਾਰਡ ਇਹਦਾ ਬਾਈ ਲੀਟਰ ਰਿਹਾ, ਐਤਕੀ ਵੀਰ ਕਹਿੰਦਾ ਪੱਚੀ ਲੀਟਰ ਦੁੱਧ ਜਿਹੜਾ ਖੁੱਲਾ ਆਰਾਮ ਨਾਲ ਪਾ ਦੂਗੀ। ਤਿੰਨ ਤੋਂ ਚਾਰ ਦਿਨ ਹੀ ਵੀਰ ਕਹਿੰਦਾ ਜਿਹੜਾ ਸਮਾਂ ਰਹਿ ਗਿਆ ਇਹਦਾ ਸੂਣ ਵਿੱਚ। ਪੱਚੀ ਲੀਟਰ ਦੁੱਧ ਬਾਕੀ ਦੇਣਾ ਵੀ ਚਾਹੀਦਾ, ਜਿਸ ਹਿਸਾਬ ਜਿਹੜੀ ਇਹਦੀ ਹਵਾਨੇ ਜਿਹੜੀ ਉਹ ਕੁਆਲਿਟੀ ਆ। ਮੇਰੇ ਅੰਦਾਜ਼ੇ ਨਾਲ ਦੋਸਤੋ ਪੱਚੀ ਲੀਟਰ ਦੁੱਧ ਦੇਣਾ ਚਾਹੀਦਾ, ਕਿਉਂਕਿ ਜਿਸ ਹਿਸਾਬ ਨਾਲ ਇਹਦੀ ਅਡਰ ਦੀ ਜਿਹੜੀ ਉਹ ਕੁਆਲਿਟੀ ਹੈ। ਬਾਕੀ ਤੁਸੀਂ ਵੀ ਜਿਹੜਾ ਜੱਜ ਕਰ ਸਕਦੇ ਆ, ਹਵਾਨਾ ਜਿਹੜਾ ਦੇਖ ਸਕਦੇ ਆ ਕਿ ਕਿੰਨਾ ਦੁੱਧ ਜਿਹੜਾ ਦੇਣਾ ਚਾਹੀਦਾ ਇਹਨੂੰ। ਪੂਰਾ ਜਿਹੜਾ ਟੈਟ ਹਵਾਨਾ ਪੱਟਾਂ 'ਚ ਫਸਦਾ, ਜਿੰਨਾ ਕਿਹੜਾ ਹਵਾਨਾ ਗਾਂਹ ਨੂੰ ਆ ਓਨਾ ਕਿਹੜਾ ਪਛਾਣ ਨੂੰ ਆ। ਇਹ ਜਿਹੜੀ ਥੋੜ੍ਹੀ ਜਿਹੀ ਢਿੱਲਾਂ ਜਿਹੜੀਆਂ ਹਵਾਨੇ 'ਚ ਰਹਿੰਦੀਆਂ, ਉਹ ਢਿੱਲਾਂ ਐਨ ਸੂਣ ਤਾਈਂ ਪੂਰੀਆਂ ਕੱਢ ਜਾਣੀਆਂ। ਆ ਦੇਖ ਸਕਦੇ ਆ, ਸੋਹਣਾ ਜਿਹੜਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ। ਦੂਜੇ ਸੂਏ ਚੰਗਾ ਦੁੱਧ ਜਿਹੜਾ ਪਾ ਦੂਗੀ। ਪਹਿਲੇ ਸੂਏ ਵੀਰ ਕਹਿੰਦਾ ਚੰਗਾ ਦੁੱਧ ਜਿਹੜਾ ਪਾਇਆ ਹੋਇਆ, ਦੂਜੇ ਸੂਏ ਵੀ ਚੰਗਾ ਦੁੱਧ ਜਿਹੜਾ ਦੇਣਾ ਚਾਹੀਦਾ ਇਹਨੂੰ। ਦੇਖ ਸਕਦੇ ਆ ਅਡਰ ਦੀ ਕੁਆਲਿਟੀ ਆ, ਦੇਖ ਸਕਦੇ ਆ ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਦੋਸਤੋ, ਦੇਖ ਸਕਦੇ ਆ ਚਾਰੇ ਥਣਾਂ ਦਾ ਪੂਰਾ ਇੱਕੋ ਜਿਹਾ ਵੀਰ ਕਹਿੰਦਾ ਚਵਾਰ ਆ। ਦੇਖ ਸਕਦੇ ਆ ਸੋਹਣੇ ਮੂੰਹ ਮੱਥੇ ਦੀ ਆ। ਤੇ ਵੀਰ ਕਹਿੰਦਾ ਇਹਦਾ ਪ੍ਰਾਈਸ ਜਿਹੜਾ ਉਹ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਵੀਰ ਕਹਿੰਦਾ ਪ੍ਰਾਈਸ ਕਰਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੇ ਆਪਦੀ ਤਸੱਲੀ ਨਾਲ ਇੱਥੇ ਖਰੀਦ ਲਿਆ। ਨੰਬਰ ਮੈਂ ਵੀਰ ਦਾ ਸਕਰੀਨ ਉੱਪਰ ਲਾ ਦੂੰਗਾ, ਠੀਕ ਹੈ ਜੀ।